ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਤੁਹਾਡੇ ਲਈ ਅੱਜ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਆਪਾਂ, ਮੱਠੀਆਂ। ਜਦੋਂ ਸਾਉਣ ਦਾ ਸੰਧਾਰਾ ਜਾਂਦਾ ਹੁੰਦਾ ਸੀ, ਉਦੋਂ ਜਿਹੜੇ ਘਰੇ ਬੁੜੀਆਂ ਬੀਬੀਆਂ ਹੁੰਦੀਆਂ ਸੀ, ਉਹ ਮੱਠੀਆਂ ਬਣਾਉਂਦੀਆਂ ਹੁੰਦੀਆਂ ਸੀ ਮਿੱਠੀਆਂ, ਤੇ ਉਹ ਕਿਵੇਂ ਬਣਦੀਆਂ ਅੱਜ ਆਪਾਂ ਤੁਹਾਨੂੰ ਸਾਰੀ ਵੀਡੀਓ 'ਚ ਦੱਸਾਂਗੇ। ਕੁਛ ਨਹੀਂ, ਬਸ ਦੋ ਚਾਰ ਚੀਜ਼ਾਂ ਚਾਹੀਦੀਆਂ ਆਪਾਂ ਨੂੰ ਜਿਹੜੀਆਂ ਆਪਣੇ ਘਰੇ ਆਮ ਮੌਜੂਦ ਹੁੰਦੀਆਂ ਆ, ਉਹਨਾਂ ਨਾਲ ਹੀ ਅੱਜ ਆਪਾਂ ਜਿਹੜੀਆਂ ਮੱਠੀਆਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ ਤੇ ਅਜਵਾਇਣ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਆ ਉਹ ਹੋਰ ਵੀ ਵਧੀਆ ਹੋ ਜਾਂਦਾ। ਸੋ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਅਜਵਾਇਣ, ਥੋੜੀ ਵੱਧ ਪਾ ਦਿਓ, ਸੌਂਫ ਥੋੜੀ ਘੱਟ ਪਾ ਦਿਓ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਪਾ ਕੇ ਇਹਨੂੰ ਜਿਹੜਾ ਆ ਮਲ ਲਾਂਗੇ। ਇਹਦੇ ਨਾਲ ਕੀ ਆ, ਤੁਹਾਡਾ ਜਿਹੜਾ ਮੱਠੀਆਂ ਆ ਉਹ ਖਸਤਾ ਬਣਨਗੀਆਂ। ਤੇ ਗੁੜ ਮੈਂ ਜਿਹੜਾ ਆ ਉਹ ਭਿਓ ਕੇ ਪਹਿਲਾਂ ਹੀ ਰੱਖ ਦਿੱਤਾ ਸੀ। ਤੁਸੀਂ ਗੁੜ ਨੂੰ ਪਹਿਲਾਂ ਹੀ ਭਿਓ ਕੇ ਰੱਖਣਾ, ਤੁਸੀਂ ਪਹਿਲਾਂ ਹੀ ਭਿਓ ਕੇ ਰੱਖ ਸਕਦੇ ਆ। ਜੇ ਤੁਸੀਂ ਤੁਰਤ ਪੈਰ ਤੁਹਾਡਾ ਸਲਾਹ ਬਣ ਗਈ ਵੀ ਅਸੀਂ ਹੁਣ ਮੱਠੀਆਂ ਬਣਾਉਣੀਆਂ, ਫਿਰ ਤੁਸੀਂ ਇਹਨੂੰ ਥੋੜਾ ਜਿਹਾ ਗੁੜ ਵਿੱਚ ਪਾਣੀ ਪਾ ਕੇ, ਜਿੰਨਾ ਗੁੜ ਆ ਉਨਾ ਉਹਦੇ ਨਾਲੋਂ ਥੋੜਾ ਪਾਣੀ ਪਾ ਕੇ ਗੈਸ ਤੇ ਉਹਨੂੰ ਇੱਕ ਵਾਰੀ ਉਬਾਲ ਕੇ ਗੁੜ ਗੁੜ ਨੂੰ ਖੋਰ ਕੇ ਤੇ ਪਾਣੀ ਨੂੰ ਠੰਡਾ ਕਰਕੇ ਜਿਹੜਾ ਆ ਇਸਤੇਮਾਲ ਕਰ ਸਕਦੇ ਆ। ਇਹਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਤੇਲ ਦੇ ਨਾਲ ਝੱਸ ਦੇਣਾ। ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਆ, ਰਿਫਾਈਨਡ ਤੇਲ ਵੀ ਪਾ ਸਕਦੇ ਆ, ਜੋ ਤੁਹਾਡੀ ਇੱਛਾ ਆ ਉਹ ਵਾਲਾ ਤੇਲ ਪਾ ਕੇ ਇਹਨੂੰ ਮਲ ਸਕਦੇ ਆ। ਤੇਲ ਹੋ ਗਿਆ ਮਿਕਸ ਆਪਣਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਗੁੜ। ਆਟਾ ਸਖਤ ਹੀ ਰੱਖਣਾ ਇਹਦਾ। ਲਓ ਵੀ ਆਪਾਂ ਇਹਨੂੰ ਸਰੋਂ ਦੇ ਤੇਲ 'ਚ ਬਣਾਵਾਂਗੇ। ਸਰੋਂ ਦਾ ਤੇਲ ਆਪਾਂ ਇਹਦੇ 'ਚ ਪਾ ਲਾਂਗੇ। ਲਓ ਵੀ ਆਟਾ ਆਪਾਂ ਗੁੰਨ ਲਿਆ ਸੀ, ਇਹਨੂੰ ਮੈਂ ਦੋ ਹਿੱਸਿਆਂ 'ਚ ਵੰਡ ਲਿਆ। ਇੰਨਾ ਸਖਤ ਤੁਹਾਡਾ ਆਟਾ ਹੋਣਾ ਚਾਹੀਦਾ। ਹੁਣ ਆਪਾਂ ਇਹਦਾ ਬਣਾ ਲਾਂਗੇ ਪੇੜਾ। ਇਹਦੇ 'ਚ ਥੋੜਾ ਭਾਵੇਂ ਹੋਰ ਛੋਟਾ ਕਰ ਲਈਏ। ਇਸ ਆਟੇ ਨੂੰ ਵੇਲਾਂਗੇ। ਜ਼ਿਆਦਾ ਪਤਲਾ ਨਹੀਂ ਕਰਨਾ ਇਹਨੂੰ, ਥੋੜੀ ਜਿਹੀ ਮੋਟੀ ਰੱਖਣੀ ਆ ਰੋਟੀ।
ਲਓ ਵੀ, ਹੁਣ ਆਪਾਂ ਪਹਿਲਾਂ ਸਾਰੀਆਂ ਇੱਕ ਵਾਰੀ ਕੱਟ ਲਾਂਗੇ, ਜਿੰਨੀਆਂ ਵੀ ਇਹਦੇ ਚੋਂ ਬਣੀਆਂ। ਮੁੜ ਕੇ ਆ ਉੱਪਰੋਂ ਚੱਕ ਦਾਂਗੇ। ਥੋੜਾ ਥੋੜਾ ਇਹਨੂੰ ਵੇਲ ਦਾਂਗੇ। ਲਓ ਵੀ, ਜਿਹੜੀਆਂ ਆਪਣੀਆਂ ਮੱਠੀਆਂ ਦਾ ਰੰਗ ਆ, ਉਹ ਇਦਾਂ ਦਾ ਗੋਲਡਨ ਬਰਾਊਨ ਜਿਹਾ ਹੋਣਾ ਚਾਹੀਦਾ ਆ। ਜੇ ਆਪਾਂ ਜ਼ਿਆਦਾ ਟਾਈਮ ਇਹਦੇ 'ਚ ਰੱਖੀਆਂ ਤਾਂ ਇਹਨਾਂ ਦਾ ਰੰਗ ਜਿਹੜਾ ਹੋਰ ਉਹ ਕਾਲਾ ਕਾਲਾ ਜਿਹਾ ਹੋ ਜਾਣਾ, ਉਹ ਸੋਹਣਾ ਨਹੀਂ ਲੱਗਦਾ। ਇਹਨਾਂ ਦਾ ਰੰਗ ਜਿਹੜਾ ਉਹ ਸੁਨਹਿਰੀ ਜਿਹਾ ਹੋਣਾ ਚਾਹੀਦਾ। ਤੇ ਆਪਣੀ ਜਿਹੜੀ ਮੱਠੀ ਇਹ ਬਣ ਚੁੱਕੀ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ ਥੋੜੀਆਂ ਜਿਹੀਆਂ, ਜਦੋਂ ਇਹ ਠੰਡੀਆਂ ਹੋ ਗਈਆਂ ਫਿਰ ਮੈਂ ਤੁਹਾਨੂੰ ਇਹ ਤੋੜ ਕੇ ਦਿਖਾਉਂਗੀ ਵੀ ਇਹ ਕਿੰਨੀ ਖਸਤਾ ਬਣੀ ਆ। ਤੇ ਹੁਣ ਇਹ ਤੁਸੀਂ ਇਦਾਂ ਹੀ ਜਿਹੜਾ ਆ ਗਰਮ ਤੇਲ ਚੋਂ ਕਿਸੇ ਪੌਣੇ ਵਿੱਚ ਰੱਖ ਸਕਦੇ ਆ, ਕਿਸੇ ਕੱਪੜੇ 'ਚ, ਜਿਹਦੇ 'ਚ ਵੀ ਤੁਸੀਂ ਰੱਖਣਾ ਉਹਦੇ 'ਚ ਰੱਖ ਸਕਦੇ ਆ। ਤੇ ਥੋੜੇ ਟਾਈਮ ਤੱਕ ਆਪਾਂ ਇਹਨਾਂ ਨੂੰ ਜਦੋਂ ਠੰਡੀਆਂ ਹੋ ਜਾਣਗੀਆਂ ਫਿਰ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ ਵੀ ਕਿੰਨੀ ਖਸਤਾ ਬਣੀ। ਜਿਹੜੀ ਤੁਹਾਡੀ ਰੋਟੀ ਆ ਉਹ ਇੰਨੀ ਮੋਟੀ ਹੋਣੀ ਚਾਹੀਦੀ ਆ ਤਾਂ ਕਿ ਜਿਹੜੀ ਆਪਣੀ ਮੱਠੀ ਆ ਉਹ ਖਸਤਾ ਬਣੇ। ਜੇ ਆਪਾਂ ਪਤਲੀ ਕਰ ਦਿੱਤੀ ਤਾਂ ਉਹ ਹੋਰ ਹੀ ਪੂਰੀਆਂ ਜਿਹੇ ਟਾਈਪ ਬਣ ਜਾਣੀਆਂ। ਸੋ ਆਪਾਂ ਇਹਨੂੰ ਪੂਰੀਆਂ ਟਾਈਪ ਨਹੀਂ ਬਣਾਉਣਾ, ਇਹਨੂੰ ਮੋਟਾ ਹੀ ਰੱਖਣਾ ਆ। ਤੇ ਆਟਾ ਤੁਹਾਡਾ ਇੰਨਾ ਹੀ ਸਖਤ ਹੋਣਾ ਚਾਹੀਦਾ ਆ ਤੇ ਜ਼ਿਆਦਾ ਢਿੱਲਾ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਰੋਟੀ ਨੂੰ ਇਹਨੂੰ ਤੁਸੀਂ ਕੋਈ ਵੀ ਪਰੇਥਣ ਨਹੀਂ ਲਾਉਣਾ ਹੈਗਾ। ਇੱਕ ਵਾਰੀ ਜਿਹੜਾ ਆ ਇਹ ਆਟਾ ਤੁਸੀਂ ਗੁੰਨ ਲੈਣਾ ਆ, ਉਦੋਂ ਬਾਅਦ ਕੋਈ ਵੀ ਆਟਾ ਨਹੀਂ ਲਾਉਣਾ, ਕਿਉਂਕਿ ਆਪਾਂ ਇਹਦੇ ਵਿੱਚ ਤੇਲ ਪਾਇਆ ਹੋਇਆ ਆ। ਸੋ ਤੇਲ ਦੇ ਨਾਲ ਹੀ ਜਿਹੜੀ ਇਹ ਵਧੀਆ ਇੱਦੇ ਵੇਲ ਹੋਈ ਜਾਂਦੀ ਆ। ਸੋ ਜਿੱਦਾਂ ਮੱਕੀ ਦੀ ਰੋਟੀ ਹੁੰਦੀ ਆ, ਮੱਕੀ ਦੀ ਰੋਟੀ ਥੋੜੀ ਜਿਹੀ ਮੋਟੀ ਹੁੰਦੀ ਆ। ਆਹ ਦੇਖੋ, ਇਦਾਂ ਮੱਕੀ ਦੀ ਰੋਟੀ ਵਾਂਗੂ ਹੀ ਤੁਸੀਂ ਇਹਨੂੰ ਜਿਹੜਾ ਆ ਵੇਲ ਲੈਣਾ।
ਤੇ ਤੇਲ ਦੇ ਵਿੱਚ, ਤੇਲ ਤੁਹਾਡਾ ਨਾ ਜ਼ਿਆਦਾ ਗਰਮ ਹੋਣਾ ਚਾਹੀਦਾ ਆ ਤੇ ਨਾ ਹੀ ਜ਼ਿਆਦਾ ਠੰਡਾ ਹੋਣਾ ਚਾਹੀਦਾ ਆ। ਟੈਂਪਰੇਚਰ ਇਹਦਾ ਜਿਹੜਾ ਆ ਸਹੀ ਹੋਣਾ ਚਾਹੀਦਾ, ਫੇਰ ਹੀ ਜਿਹੜੀ ਆਪਣੀ ਮੱਠੀ ਆ ਉਹ ਵਧੀਆ ਬਣੂਗੀ। ਦੇਖ ਸਕਦੇ ਹੋ ਤੁਸੀਂ, ਇਹ ਵੀ ਹੁਣ ਆਪਣੀਆਂ ਬਸ ਗੋਲਡਨ ਬਰਾਊਨ ਹੋ ਗਈਆਂ ਤੇ ਆਪਾਂ ਇਹਨਾਂ ਨੂੰ ਵੀ ਜਿਹੜਾ ਆ ਕੱਢ ਦਾਂਗੇ। ਹਾਂਜੀ ਵੀ ਅੱਜ ਆਪਾਂ ਬਣਾਈਆਂ ਸੀਗੀਆਂ ਮੱਠੀਆਂ, ਜਿਹੜੀਆਂ ਕਿ ਗੁੜ ਵਾਲੀਆਂ ਸੀ। ਹੁਣ ਆਪਾਂ ਪਾਪਾ ਤੋਂ ਰਿਵਿਊ ਲਵਾਂਗੇ, ਪਾਪਾ ਖਾ ਕੇ ਦੱਸਣਗੇ ਵੀ ਪਾਪਾ ਨੂੰ ਕਿਵੇਂ ਦੀ ਲੱਗੀ।
ਬਹੁਤ ਵਧੀਆ ਬਈ, ਮਿੱਠਾ ਵੀ ਬਹੁਤ ਵਤਰਦਾ ਹੈ ਤੇ ਊਂ ਵੀ ਖਸਤਾ, ਬਹੁਤ ਸਵਾਦ ਹੈ। ਤੇ ਤੁਸੀਂ ਵੀ ਰੈਸਪੀ ਜ਼ਰੂਰ ਇੱਕ ਵਾਰੀ ਅਜਮਾ ਕੇ ਦੇਖਿਓ ਤੇ ਬਹੁਤ ਵਧੀਆ ਬਣਦੀਆਂ ਮੱਠੀਆਂ।
ਤੇ ਆਪਣੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਰੈਸਪੀ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਲਈ ਗੁੱਡ ਨਾਈਟ, ਬਾਏ ਬਾਏ।